ਹਲ ਵੱਗਦੇ ਸੀ ਜਦ ਖੇਤਾਂ ਵਿੱਚ, ਗੱਲ ਬਲਦਾਂ ਟੱਲੀਆਂ ਬੋਲਦੀਆਂ। ਕੋਈ ਰਾਗ ਇਲਾਹੀ ਛਿੜ ਜਾਂਦਾ ਸੀ, ਪੌਣਾਂ ਵਿੱਚ ਰਸ ਘੋਲਦੀਆਂ। ਹਾਲੀ ਹੱਕਦਾ ਬੱਗੇ ਨਾਰੇ ਨੂੰ ਤੇ ਤੱਤਾ ਨੱਠਾ ਕਹਿੰਦਾ ਸੀ। ਪੌ ਪਾਟੀ ਛਾਵੇਂ ਤਾਰਿਆਂ ਦੀ ਜਾ ਖੇਤਾਂ ਵਿੱਚ ਬਹਿੰਦਾ ਸੀ। ਕੰਮ ਨਿਬੇੜ ਸੁਆਣੀ ਜਾਂਦੀ ਸੀ, ਪਿੱਛੇ ਲੈ ਕੇ ਪੱਤਾ ਹਾਲੀ ਦਾ। ਬੜੇ ਸ਼ਾਂਤ ਲੋਕੀ ਜਿਉਂਦੇ ਸੀ, ਕੰਮ ਨਹੀਂ ਸੀ ਕੋਈ ਕਾਹਲੀ ਦਾ। ਕੁਦਰਤ ਨਾਲ ਰਲ ਰਹਿੰਦੇ, ਉਹ ਵੀ ਹੱਸਦੀ ਰਹਿੰਦੀ ਸੀ। ਭੋਲੇ ਭਾਲੇ ਚਿਹਰਿਆਂ ਦੀ ਲਾਲੀ ਬੜਾ ਕੁਝ ਕਹਿੰਦੀ ਸੀ। ਵਧੀਆ ਸੀ ਜੀਵਨ ਉਸ ਵੇਲੇ, ਖਾਂਦੇ ਦੇਸੀ ਸਭ ਖੁਰਾਕਾਂ ਸੀ। ਰੱਬ ਦੀਆਂ ਦਿੱਤੀਆਂ ਖਾ ਲੈਂਦੇ, ਨਾ ਕੋਈ ਬਹੁਤੀਆਂ ਝਾਕਾਂ ਸੀ। ਅੱਜ ਜ਼ਮਾਨਾ ਹੈ ਉਲਟ ਕਿੰਨਾ, ਮਨੁੱਖ ਬੜਾ ਮਗਰੂਰ ਹੋਇਆ। ਪੱਤੋਂ ਉਹ ਕੁਦਰਤ ਦੇ ਨੇੜੇ ਸੀ, ਹੁਣ ਫਿਰੇ ਦੂਰ ਹੋਇਆ।